ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਕਿ ਬੂੰਦੀ ਵਾਲੇ ਲੱਡੂ ਕਿਵੇਂ ਬਣਾਈਦੇ ਆ। ਇਹਦੇ ਵਾਸਤੇ ਅਸੀਂ ਇੱਕ 5 ਗਲਾਸ ਲਏ ਆ ਬੇਸਣ ਦੇ, ਤੇ ਇਹਦੇ ਵਿੱਚ ਪਾਣੀ ਪਾ ਕੇ ਅਸੀਂ ਇਦਾਂ ਦਾ ਬੈਟਰ ਬਣਾ ਲਿਆ। ਆਹ ਦੇਖੋ, ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਆਪਣੇ ਆਪ ਡਿੱਗੇ। ਹੁਣ ਆਪਾਂ ਇਹਨੂੰ ਇਹਦੇ ਵਿੱਚ ਫਰਾਈ ਕਰਾਂਗੇ। ਅਸੀਂ ਦੇਸੀ ਘਿਓ 'ਚ ਬਣਾ ਰਹੇ ਹਾਂ, ਤੁਹਾਡੀ ਆਪਣੀ ਮਰਜ਼ੀ ਆ, ਕਿਉਂਕਿ ਅਸੀਂ ਤਾਂ ਆਪਣੇ ਘਰੇ ਵਰਤਣੇ ਆ ਇਹ। ਤੁਸੀਂ ਹੋਰ ਵੀ ਕੋਈ ਬਨਸਪਤੀ ਘਿਓ ਵੀ ਲੈ ਸਕਦੇ ਹੋ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਤਲਣ ਵਾਸਤੇ। ਇੱਦਾਂ ਝਰਨੀ ਲੈ ਲਵਾਂਗੇ ਛੇਕਾਂ ਵਾਲੀ, ਇੱਦਾਂ ਹੌਲੀ ਹੌਲੀ ਉੱਤੇ ਪਾਈ ਜਾਵਾਂਗੇ। ਆ ਦੇਖੋ, ਹੌਲੀ ਹੌਲੀ ਹੱਥ ਦੇ ਨਾਲ ਇੱਦਾਂ ਝਾੜੀ ਜਾਵਾਂਗੇ। ਲਓ ਦੇਖੋ, ਤਰ ਕੇ ਉੱਪਰ ਆ ਗਈਆਂ, ਪੂਰੀ ਤਰ੍ਹਾਂ ਫਰਾਈ ਹੋ ਗਿਆ ਇਹ ਬੂੰਦੀ ਜਿਹੜੀ ਆ। ਦੇਖੋ ਆਵਾਜ਼, ਇੱਦਾਂ ਆਵਾਜ਼ ਆਉਣ ਲੱਗ ਪਈ, ਕ੍ਰਿਸਪੀ ਹੋ ਗਈ ਆ। ਹੁਣ ਆਪਾਂ ਕੱਢ ਕੇ ਇਹਨੂੰ ਇਹਦੇ ਵਿੱਚ ਪਾਈ ਜਾ ਰਹੇ ਹਾਂ। ਜਿਹੜੇ ਆਪਾਂ ਗਲਾਸ ਬੇਸਣ ਦੀ ਮੇਜਰਮੈਂਟ ਕੀਤੀ ਸੀਗੀ, 5 ਬੇਸਣ ਦੇ ਪਾਏ ਸੀਗੇ, ਇੱਦਾਂ ਹੀ ਆਪਾਂ 5 ਖੰਡ ਦੇ ਪਾਵਾਂਗੇ। ਉਹਦੇ ਵਿੱਚ ਆਪਾਂ 3 ਗਲਾਸ ਪਾਣੀ ਦੇ ਪਾਵਾਂਗੇ। ਸੇਮ ਜੋ ਗਲਾਸ ਖੰਡ ਜਿਹਦੇ ਨਾਲ ਮਿਣੀ ਹੈ, ਉਹੀ ਪਾਣੀ ਜਿਹੜਾ ਉਨਾ ਹੀ ਪਾਵਾਂਗੇ ਆਪਾਂ। 3 ਗਲਾਸ ਉਹਦੇ ਪਾਵਾਂਗੇ। ਇਹਨੂੰ ਕਾੜਦੇ ਆ, ਫਿਰ ਜਦੋਂ ਚਾਹਣੀ ਚੰਗੀ ਤਰ੍ਹਾਂ ਪੱਕ ਗਈ ਤਾਂ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਦੋਸਤੋ, ਆਪਣੀ ਚਾਹਣੀ ਬਣ ਕੇ ਹੋ ਗਈ ਹੈ ਤਿਆਰ। ਤੇ ਬੂੰਦੀ ਜਿਹੜੀ ਆਪਾਂ ਫਰਾਈ ਕੀਤੀ ਸੀਗੀ, ਇਹਨੂੰ ਆਪਾਂ ਵੱਡੇ ਭਾਂਡੇ 'ਚ ਪਾ ਲਿਆ। ਹੁਣ ਇਹਨੂੰ ਚਾਹਣੀ ਦੇ ਵਿੱਚ ਪਾ ਕੇ ਰਲਾਵਾਂਗੇ। ਹੁਣ ਚਾਹਣੀ ਪਾ ਕੇ ਇਹਨੂੰ ਆਪਾਂ ਰਲਾਵਾਂਗੇ ਵਿੱਚ। ਤੁਸੀਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਜਿਹੜਾ ਵੀ ਤੁਹਾਡਾ ਦਿਲ ਕਰਦਾ, ਬਦਾਮ, ਕਾਜੂ, ਮਗਜ, ਜੋ ਮਰਜ਼ੀ ਗ੍ਰਾਈਂਡ ਕਰਕੇ ਵਿੱਚ ਪਾ ਦਿਓ। ਇਹਦੇ ਬਾਅਦ 'ਚ ਥੋੜ੍ਹਾ ਜਿਹਾ ਜਦੋਂ ਮਿਕਸ ਹੋ ਗਿਆ, ਥੋੜ੍ਹੀ ਦੇਰ ਠੰਡਾ ਹੋਣ ਦੇਵਾਂਗੇ, ਫਿਰ ਆਪਾਂ ਇਹਦੇ ਲੱਡੂ ਵੱਟਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਲੱਡੂ ਵੱਟਾਂਗੇ। ਲਓ ਜੀ, ਹੁਣ ਆਪਾਂ ਇਹਦੇ ਲੱਡੂ ਵੱਟਣੇ ਸ਼ੁਰੂ ਕਰਾਂਗੇ। ਇਸ ਤਰ੍ਹਾਂ ਹੱਥ ਦੇ ਵਿੱਚ ਲੈ ਕੇ ਥੋੜ੍ਹਾ ਥੋੜ੍ਹਾ ਪ੍ਰੈਸ ਕਰੀ ਜਾਣਾ, ਇੱਦਾਂ ਘੁਮਾਈ ਜਾਓ।
वाली जो लड़की है ना, वो अभी भी कुंवारी बात करो।
ਆਹ ਦੇਖੋ। ਆ ਬਣ ਗਏ ਆਪਣੇ ਲੱਡੂ।
दंगल करने से अच्छा है उसके साथ
ਇਸ ਸਾਈਜ਼ ਦੇ ਬਣਾ ਲਵਾਂਗੇ। ਲਓ ਜੀ, ਆਪਣੇ ਲੱਡੂ ਹੋ ਗਏ ਤਿਆਰ ਬੂੰਦੀ ਵਾਲੇ। ਤੁਸੀਂ ਵੀ ਘਰੇ ਬਣਾਓ ਤੇ ਆਪਣੇ ਬੱਚਿਆਂ ਨੂੰ ਛਕਾਓ ਤੇ ਕਮੈਂਟ ਸੈਕਸ਼ਨ 'ਚ ਜਾ ਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਰੈਸਪੀ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।